ਆਹ ਕਰਦਾ ਮੁੰਡਾ ਕਮਾਲਾਂ, ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। 100 ਡਾਲਰ ਦਾ ਹੋਊਗਾ। ਹਮਜ਼ਾ ਗੁੱਜਰ ਲੱਧੇ ਵਾਲੀ ਵੜੈਚ ਦਾ ਬੜਾ ਸ਼ਾਨਦਾਰ ਜੱਫਾ ਲਾਇਆ ਮੁੰਡੇ ਨੇ। ਯੰਗ ਕਬੱਡੀ ਕਲੱਬ ਦੇ ਹਰ ਇੱਕ ਜੱਫੇ ਦੇ ਵਾਸਤੇ 200 ਡਾਲਰ ਹੋਣਗੇ। ਲਓ ਜੀਵਨ, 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 ਜੀਵਨ ਤੇ ਸ਼ੀਲੂ। ਆਹ ਨੰਬਰ ਵੀ ਤਾੜੀਆਂ ਵੱਜਣੀਆਂ ਚਾਹੀਦੀਆਂ ਜ਼ੋਰਦਾਰ। ਗੱਲ ਕੀ ਬਣੂਗੀ? ਜੀਵਨ, ਸ਼ੀਲੂ, ਜੀਵਨ, ਸ਼ੀਲੂ।
ਮਾਣੂਕੇ ਗਿੱਲਾਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਨਿਹਾਲ ਸਿੰਘ ਵਾਲੇ ਦਾ ਏਰੀਆ, ਇੱਕ ਮਾਣੂਕੇ ਸੰਧੂ, ਜਿਹਨੇ ਜਗਰਾਉਂ ਇਲਾਕੇ ਦਾ ਪਿੰਡ ਹੈ, ਪਰ ਆਹ ਨੌਜਵਾਨ ਆਹ ਦੋ ਪਿੰਡ ਮਸ਼ਹੂਰ ਕੀਤੇ ਆ। ਸ਼ੋਕਰ ਸਾਹਿਬ, ਇਹ ਤਾਂ ਐਦਾਂ ਹੋ ਗਿਆ ਜਿਵੇਂ ਬਲੈਕ ਆਈਸ ਤੋਂ ਟਰੱਕ ਬਲੈਕ ਆਈਸ ਨਹੀਂ ਕਰਦਾ ਹੁੰਦਾ, ਐਦਾਂ।
ਆਹ ਵੇਖੋ ਸਾਹਮਣੇ ਵੀ ਮਾਣੂਕੇ ਦੀ ਧਰਤੀ ਦਾ ਕਬੱਡੀ ਦਾ ਅਜੂਬਾ ਆ ਗਿਆ। ਅੱਜ ਤਾੜੀਆਂ ਵੱਜੀਆਂ ਵੀ ਮੌਂਟਰੀਅਲ ਦੇ ਵਿੱਚ ਜੀਵਨ ਕਬੱਡੀਆਂ ਪਾ ਰਿਹਾ ਤੇ ਸਾਹਮਣੇ ਵੇਖਦੇ ਵੀ ਦੁਨੀਆ ਦੀ ਸੁਪਰਸਟਾਰ ਜਾਫ ਲੈਨ ਹੈ। ਲਓ ਪਈ ਹੋਈ ਕਬੱਡੀ ਇਸ ਨੌਜਵਾਨ ਖਿਡਾਰੀ ਦੀ, ਪਤਲਾ ਜਿਹਾ ਬਦਨ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ। ਇਹ ਕਹਿੰਦੇ ਵੀ ਹੁਣ ਇੱਕ ਵਾਰੀ ਨਿਕਲ ਗਿਆ ਫੇਰ ਹੱਥ ਨਹੀਂ ਆਉਂਦਾ, ਭਾਵੇਂ ਪਿੱਛੇ ਘੋੜੀਆਂ ਲਾ ਦਿਓ। ਜੀਵਨ, ਜੀਵਨ ਤੇ ਦੂਸਰੇ ਪਾਸੇ ਮਨੀਸ਼। ਆਓ ਤਾੜੀਆਂ ਵੱਜੀਆਂ ਵੀ ਮਾਣੂਕੇ ਵਾਲਾ ਪਤਲਾ ਪਤੰਗ ਜਿਹਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ।
ਉੱਠਾਂ 'ਚ ਆਹ ਨੌਜਵਾਨ ਮੜਕ ਨਾਲ ਖੇਡਦਾ, ਚੜ੍ਹਤ ਨਾਲ ਖੇਡਦਾ, ਯੁਕਤੀ ਨਾਲ ਖੇਡਦਾ, ਆਤਮ ਵਿਸ਼ਵਾਸ ਨਾਲ ਖੇਡਦਾ। ਆਹ ਮਾਣੂਕੇ ਵਾਲਾ ਜੀਵਨ ਹੁਣ ਕਰੂ ਕਮਾਲ ਮੋਨਾ। ਇੱਕ ਪਾਸੇ ਦੇਖਦੇ ਵੀ ਮੰਨਿਆ ਪਰਮੰਨਿਆ ਜਾਫੀ ਮਨੀਸ਼, ਆਹ ਦੂਸਰੇ ਪਾਸੇ ਤੇ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ।
ਲਓ ਤਾੜੀਆਂ ਵੱਜੀਆਂ।
ਰਹੀ ਹੈ, ਆਹ ਦੁਨੀਆ ਨਜ਼ਾਰੇ ਮਾਣ ਰਹੀ ਹੈ। ਉਧਰ ਸਾਡੇ ਪਾਂਗਲੀਆ ਸਾਹਿਬ ਖੁਸ਼ ਹੈ, ਇਧਰ ਰਾਜਵਿੰਦਰ ਕੂਜਰ, ਉਧਰ ਜਸਵਿੰਦਰ ਸ਼ੋਕਰ, ਜੁਝਾਰ ਸ਼ੋਕਰ, ਹਰਜਿੰਦਰ ਸਿੰਘ ਸੰਘੇੜੇ ਦਾ ਗੁਰਮੁਖ ਪੱਪੂ।
ਲੋਕੀ ਖੜ ਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ, ਧੂੜਾਂ ਪੱਟੀ ਜਾਂਦੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ। ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾ ਤੇ ਕੁਲਜੀਤਾ। ਨਾ ਜੀਵਨ ਦੀ ਰੇਡ, ਸਪਾਈਡਰਮੈਨ ਖੇਡ ਕਬੱਡੀ ਦਾ, ਹਰ ਰਾਏਕੋਟ ਦੇ ਏਰੀਏ ਦਾ ਕੋਸ਼ਿਸ਼ ਕਰਦਾ, ਪਰ ਆਹ ਹੈ ਜੀਵਨ, ਇਹ ਹੈ ਜੀਵਨ ਮਾਣੂਕੇ ਵਾਲਾ।
ਉਸਨੇ ਲਾਈ ਜ਼ੁਲਮ ਨਾਲ ਟੱਕਰ ਸਰਦਾਰ ਜੋਗਿੰਦਰ ਸਿੰਘ ਦੇ ਲਾਡਾਂ ਨਾਲ ਪਾਲੇ ਦਾ। ਲੋਕੋ ਹੁਣ ਤੱਕ ਦਿੱਲੀ ਕੰਬਦੀ ਏ, ਨਾਂ ਸੁਣ ਕੇ ਭਿੰਡਰਾਂ ਵਾਲੇ ਦਾ। ਇਧਰ ਅਗਲੀ ਰੇਡ, ਇਹਨੂੰ ਅਜੂਬਾ ਕਹਿੰਦੇ ਆ। ਸਾਹੋਕੇ ਵਾਲਾ ਤੇਰੇ ਜ਼ਿਲ੍ਹੇ ਦਾ ਖਿਡਾਰੀ, ਇਹਨੇ ਉੱਡ ਜਾਣਾ। ਪੁਆਇੰਟ ਜੀਵਨ ਦਾ।
ਬਹੁਤ ਧੰਨਵਾਦ ਬਲਰਾਜ ਸਿੰਘ ਜੀ ਢਿੱਲੋਂ, ਸਾਡੇ ਕੈਸ਼ੀਅਰ, 200 ਡਾਲਰ ਜਿਹੜਾ ਪੁੱਜਦਾ ਕੀਤਾ ਪਹਿਲਾਂ ਉਹਨਾਂ ਨੇ ਜੱਫੇ ਦੇ ਲਈ, ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਦਾ ਅਜੂਬਾ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਹੁਣ ਕਹਿੰਦੇ ਵੀ ਕਲਸੀਆਂ ਵਾਲਾ ਏ, ਵੇਖੋ, ਆਹ ਵੇਖੋ ਸਾਹਮਣੇ ਵੀ ਬੱਲੇ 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 ਬੱਲੇ, ਹਵਾ ਹਵਾਈ। ਆਓ ਹੁਣ ਤਾਂ ਮਗਰ ਘੋੜੀਆਂ ਲਾ ਦਿਓ ਮਾਣੂਕਿਆਂ ਵਾਲਾ।
ਰੈਂਬੋ ਸਿੱਧੂ ਜੀ।
ਜੀਵਨ ਆ ਗਿਆ। ਇਸ ਸਮੇਂ ਮਾਣੂਕੇ ਗਿੱਲਾਂ ਵਾਲਾ ਜੀਵਨ ਕਹਿੰਦੇ ਯੰਗ ਦੀ ਟੀਮ ਦੀ ਤਰਫੋਂ ਕਬੱਡੀ ਪਾ ਰਿਹਾ ਹੈ। ਉਧਰ ਯੂਨਾਈਟਿਡ ਬਰੈਂਪਟਨ ਦੇ ਚਾਰ ਨੇ। ਆ ਸ਼ੀਲੂ ਦਾ ਵੀਰ ਛੇੜ ਲਿਆ। ਹੁਣ ਜੀਵਨ ਫੜਿਆ ਜਾਊ ਕਿ ਨਹੀਂ, ਤਾੜੀ ਵੱਜੂ ਕਿ ਨਹੀਂ? ਜੱਫਾ ਕਿਹਦੇ ਹਿੱਸੇ? ਇੱਕ ਪਾਸੇ ਜੀਵਨ ਤੇ ਮਨੀਸ਼। 99.99% ਨੰਬਰ ਗੋਲਡੀ ਜੀ, ਧਾਲੀਵਾਲ ਸਾਹਿਬ, ਪੱਤਣ ਸਾਹਿਬ, ਨੰਬਰ ਜੀਵਨ ਦੇ ਹਿੱਸੇ ਆਉਂਦਾ ਹੈ। ਜਦ ਇੱਕ ਵਾਰੀ ਪਿੱਛੇ ਹਟਦਾ ਨਾ, ਤਾਂ ਜਾਮੇ ਮੋਟਰਸਾਈਕਲ ਜਿੰਨੀ ਪਿਕਅਪ ਹੈ ਜੀਵਨ ਦੀ, ਜਾਮੇ ਮੋਟਰਸਾਈਕਲ ਜਿੰਨੀ ਪਿਕਅਪ ਹੈ ਕਹਿੰਦੇ।